ਸਾਡੇ ਸਮਰਾਲਾ ਦੇ ਮਾਛੂਆੜੇ ਦੇ ਏਰੀਏ ਵਿੱਚ ਕੁਝ ਜਿਹੜੀਆਂ ਚ 5-6 ਵਾਰ 4-5 ਵਾਰ ਦਾ ਤਾਂ ਲੁੱਟ ਖੋਹੀਆਂ ਹੋਈਆਂ ਸੀ ਸਮਰਾਲੇ ਇੱਕ ਦੁਕਾਨਦਾਰ ਤੁਹਾਡਾ ਰਾਤ ਨੂੰ 10:30 ਪਾਣੀ 11 ਵਜੇ 3000 ਰੁਪਏ ਖੋਹ ਕੇ ਲੈ ਗਏ ਸੀ ਆ ਕਿਰਪਾਨਾਂ ਦਾਤਰ ਵਗੈਰਾ ਦਿਖਾ ਕੇ ਇਸ ਤੋਂ ਬਾਅਦ 2 ਦਿਨ ਪਹਿਲਾਂ ਜਿਹੜਾ ਟੂਰ ਫਾਰਮ ਹੈ ਇੱਥੇ ਲੈਰ ਦੇ ਕਿਨਾਰੇ ਤੇ ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ ਨਾਰੇ ਸੀ ਉਹਨਾਂ ਤੋਂ ਕਿਰਪਾਨ ਨੁੰਦੇ ਹੱਥ ਇੱਕ ਤੇ ਮਾਰਗਵਾਦੇ ਪੈਸੇ ਦੇ ਮੋਬਾਈਲ ਖੋ ਕੇ ਲੈ ਗਏ ਸੀ ਇਸ ਵੰਦੀ ਸਾਡਾ ਜਿਹੜਾ ਐਸਐਚਓ ਮਸ਼ਗੂੜਾ ਦੇ ਸਮਰਾਲਾ ਸਾਡੀਆਂ ਟੀਮਾਂ ਤੇ ਸਪੈਸ਼ਲ ਫੋਰਸ ਅਸੀਂ ਲਗਾਏ ਹੋਏ ਸੀ ਕੱਲ ਸਵੇਰੇ ਇਸੇ ਗੈਂਗ ਨੇ ਕਾਣਾਪਿੰਡ ਜਿਹੜਾ ਸੇਪੋਲੇ ਨਾਜ਼ੀ ਦਾ ਮੰਦਿਰ ਹੈ ਉੱਥੇ ਇੱਕ ਸੰਗਤ ਜਿਹੜੀ ਵੱਸ ਦੇ ਵਿੱਚ ਆ ਰਹੀ ਸੀ ਇੱਕ ਸਾਈਡ ਨਾਲ ਰਹਿਣ ਕਰਕੇ ਇਹਨਾਂ ਦਾ ਜਿਹੜਾ ਬੱਸ ਡਰਾਈਵਰ ਆ ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਦੋਂ ਵੀ ਜਿਹੜੀ ਆ ਸਤ ਪੈਸੇ ਖੋਣ ਹੋਈ ਜਿਹਦੀ ਧਾਰਮਿਕ ਬੋਧਾ ਹੋਂ ਕਰਕੇ ਵੀ ਇਹਦੀ ਮੁਕਦਮੇ ਦੀ ਜਿਹੜੀ ਗੰਬੀਰਤਾ ਨੂੰ ਜਾਣਦੇ ਸਾਡੇ ਜਿਹੜੇ ਮਾਨਯੋਗ ਐਸਐਸਸੀ ਜੋਤੀ ਜਦਰ ਬੈਂਜੀ ਬਲੋਂ ਇਹ ਵੀ ਜਿਹੜੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ ਕੱਲ ਸਵੇਰ ਤੋਂ ਹੀ ਅਸੀਂ ਪੇਸ਼ੈਂਟ ਨੂੰ ਜਿਹੜਾ ਬੜੇ ਸਟੇਜੇ ਟੰਗ ਨਾਲ ਹੋਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ ਜਿਵੇਂ ਸਾਨੂੰ ਕੱਲ 1:30 ਵਜੇ ਦੇ ਲੱਗੇ ਸਕੂਲ ਦੇ ਲੱਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ ਜਿਹੜੇ ਲਟੇਰੇ ਸੀ ਡਾਕਾ ਮਾਰਨ ਆ ਰਹੇ ਹੁੰਦੇ ਮਗਰ ਸਾਡੇ ਦੋਨੇ ਐਸਕੇ ਦੇ ਸਪੈਸ਼ਲ ਬਣਾਜ ਤੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ ਸਕੂਲ ਦੇ ਬੈਕਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਆ ਦੀ ਜਿਹੜੀ ਗੱਡੀ ਆ ਉਸੇ ਤਸਕੀ ਸੀ ਮੌਕੇ ਤੇ ਅਸੀਂ ਜਿਹੜੇ ਤਿੰਨ ਬੰਦੇ ਆ ਤਿੰਨ ਮੁੱਲਜਮ ਮਨੀਸ਼ ਆ ਮਛੋੜਾ ਸਾਹਿਬ ਦਾ ਧਜਿੰਦਰ ਹੈ ਤੇ ਹਰਜੋਤ ਹੈ ਜਿਨ੍ਹਾਂ ਚੋਂ ਦੋ ਮੁੱਲਿਆਂ ਜਿਹੜੇ ਮਛਪੜਾ ਸਾਹਿਬ ਦੇ ਆ ਤੇ ਇੱਕ ਮੁੱਲਜ ਸਮਰਾਲੇ ਦਾ ਤੇ ਨਾ ਮੁੱਲਿਆਂ ਨੂੰ ਜਿਹੜਾ ਰੌਡ ਆਪ ਕੀਤਾ ਜਿਨ੍ਹਾਂ ਕੋਲੋਂ ਡਾਕਾ ਵਾਰਕ ਲੁੱਟ ਜਿਹੜੇ ਆ ਖੋਏ ਮੋਬਾਈਲ ਐ ਨਾ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ ਇਸ ਤੋਂ ਬਿਨਾ ਜਿਹੜੀ ਇਹਨਾਂ ਨੇ ਵਰਨਾਕਾਰ ਉੱਥੇ ਵਾਸਤੇ ਵੀੜੀਆਂ ਕੁਰਬਾਨਾ ਮਾਰੀਆਂ ਸੀ ਵਰਨਾਕਾਰ ਚਿੱਟੇ ਲੰਗਦੀ ਸੀ ਪੀਵੀ082024 ਨੰਬਰ ਹੈ ਉਹ ਅਰੀਜਨਲ ਨੰਬਰ ਪਰ ਜਦੋਂ ਅਸੀਂ ਕੱਲ ਫੜੇ ਆ ਉਦੋਂ ਇਹਨਾਂ ਨੇ ਫੇਕ ਨੰਬਰ ਲਾਇਆ ਸੀ ਪੀਵੀ08242 ਵੀ ਲਾਇਆ ਸੀ ਉਲਟਾ ਤੇ ਜੇ ਸੰਬੰਧੀ ਸਾਡਾ ਜਿਹੜਾ ਮਕਦਮਾ ਨੰਬਰ 118 ਅੰਡਰ ਸੈਕਸ਼ਨ 109 310 2 ਤੇ 311 ਪੀਐਨਐਸ ਅਸੀਂ ਦਰਜ ਕੀਤਾ ਹੈ ਇਸੋ ਬਿਨਾ ਇਹਨਾਂ ਤੇ ਇੱਕ ਜਿਹੜਾ ਲੁੱਟਖੋ ਦਾ ਮਕਦਮਾ ਸਮਰਾਲੇ ਵੀ ਦਰਜ ਆ ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ 7 ਵਾਰ ਦਾ ਤੁਹਾਡੀਆਂ ਇਹ ਟ੍ਰੇਸ ਕੀਤੀਆਂ ਲੁੱਟੋਰੀਆਂ ਕੀ ਸਮਰਾਲੇ ਤੋਂ ਨਾ ਕਿਤੇ ਹੋਰ ਵੀ ਇਹਦੇ ਮਕਦਮੇ ਦਰਜ ਪਾਈ ਗਏ ਨੇ। ਇਹ ਸਮਰਾਲੇ ਤੋਂ ਇਹ ਕਾਲੀ ਰੈਸਟ ਕੀਤੇ ਆ। ਅਸੀਂ ਜਿਹੜਾ ਉਹਨਾਂ ਦਾ ਰਿਮਾਰਡ ਲੈ ਕੇ ਤੈਗੀ ਘਾਤ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ ਨਵੇਂ ਜਿਹੜਾ ਹੋਰ ਵੀ ਮਕਦਮੇ ਫਿਰ ਆਊਗਾ ਕਿ ਮਕਦਮੇ ਤਾਂ ਇਹਨਾਂ ਤੇ ਛੋਟੇ-ਮੋਟੇ ਹੋਰ ਵੀ ਆਉਣਗੇ। ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਆ ਜੋ ਵਿਚਾਰੇ ਕੁਲਫੀ ਵਾਲਾ ਤੋਂ ਗਿਆ ਤੋਂ ਜੀ ਦੱਤਰਾ ਜਕਰਪਾਨਾ ਦਿਖਾ ਕੇ ਪੈਸੇ ਖੋਲੇ ਇਹ ਜਿਹੇ ਮਕਦਮੇ ਸਾਡੇ ਕੋਲ ਰਜਿਸਟਰ ਨਹੀਂ ਆ। ਪਰ ਜਿਹੜੇ 8 ਨੰਬਰ ਮੋਬਾਈਲ ਜਿਹੜੇ ਫੜੇ ਨੇ ਉਹ ਇਹ ਤਾਂ ਇਹਨਾਂ ਨਾਲ ਖੋਏ ਹੋਏ ਆ। ਤੇ ਅਡੜਤਾਵਾ ਤੋਂ ਮਛਗੜਾ ਤੇ ਸਬਨਾਲਾ ਏਰੀਆ ਚੋਂ ਨਾਲ ਜੇ ਕੋ ਕੂੰਕਲਾ ਵਗੈਰਾ ਤੇ ਆਕਵਾੜਾ ਇਸ ਵਾਸੋਂ ਵੀ ਇਹਨਾਂ ਦੇ ਹੁਣ ਆਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਨੇ ਕਿੱਥੋਂ ਕਿੱਥੋਂ ਹੋਏ ਆ ਇਹਨਾਂ ਦਾ ਸਰ ਲੁੱਟਕੋ ਨਾਲ ਹੀ ਸੰਬੰਧ ਸੀ ਜਾਂ ਕੋਈ ਨਸ਼ੇ ਨਸ਼ਿਆਂ ਦਾ ਵੀ ਨਹੀਂ ਇਹਦਾ ਡਾਕ ਲੁੱਟਕੋ ਕੀ ਡੱਕੇ ਮਾਰਿਆ ਨੇ ਟੱਕੇ ਮਾਰਿਆ ਨੇ ਜਿਵੇਂ ਪੰਜ ਬੰਦੇ ਹੁੰਦੇ ਸੀ ਬੰਨਾਕਾਰ ਦੇ ਵਿੱਚ ਕਿ ਤਕਰੀਬਨ 15 ਦਿਨ ਤੋਂ ਸਰਗਰਮ ਸੀ ਆਪਣੇ ਸਾਰੇ ਇੱਥੇ ਕੋਈ ਹੋਰ ਹਥਿਆਰ ਵਗੈਰਾ ਤੁਸੀਂ ਕਿਹਾ ਸਰ ਇਹਨਾਂ ਕੋਲ ਹੀ ਰੱਖੀ ਲੈ ਲੈ ਕਿਰਪਾਨਾਂ ਤੇ ਦੱਤਰ ਇਹੀ ਹਥਿਆਰ ਸੀ ਹੋਰ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪैन ਕਾਰਡ ਮੁੜ ਪ੍ਰਾਪਤ ਕਰਵਾਓ ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਪਰੋਸੇ ਨਾਲ ਕਰਵਾਓ ਸਾਰੀਆਂ ਸੇਵਾਵਾਂ ਸੌਖੀਆਂ ਪਰੋਸੇਯੋਗ ਅਤੇ ਸਮੇਂ ਸਿਰ ਅੱਜ ਹੀ ਸੰਪਰਕ ਕਰੋ ਬੇਦੀ ਸਮਾਰਟ ਸੋਲਿਊਸ਼ਨ ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ